ਲੇ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ ਉਹਨੇ ਡੰਗਰਾਂ ਨੇ ਕਿਤੇ ਚਰੀ ਚੂਰੀ ਖਾ ਲਈ ਹੈ ਤੇ ਡੰਗਰਾਂ ਨੂੰ ਚਰੀ ਚੂਰੀ ਚਾਹ ਖਾਣ ਦੇ ਨਾਲ ਉਹ ਚੜ ਗਈ ਹੈ ਤੇ ਜਰਾ ਡੰਗਰ ਮਤਲਬ 5-7 ਮਰ ਗਏ ਆ ਮਾਝ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ ਤੇ ਵਿਚਾਰਾ ਗਰੀਬ ਹੈ ਵਿਚਾਰਾ ਤੇ ਉਹਦੀ ਜਰਾ ਮਦਦ ਕੀਤੀ ਜਦੋਂ ਡਾਕਟਰਾਂ ਵਿਚਾਰਿਆਂ ਨੇ ਬੜੀ ਹੈਲਪ ਕੀਤੀ ਹੈ ਬਾਕੀ ਆਪਣੇ ਜਿੰਮੇਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ ਪਾਣੀ ਪੂਣੀ ਪਿਆਲਾ ਵਾ ਬਹੁਤ ਹੈਲਪ ਕੀਤੀ ਸਾਡੇ ਨਾਲ ਬਹੁਤ ਮਦਦ ਕੀਤੀ ਹੈ ਵਿਚਾਰਾ ਗਰੀਬ ਹੈ ਉਹਦੀ ਮਤਲਬ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਜਾਵੇ ਇਸ ਸੀਵੀਏ ਚ ਕਲਾ ਨੌਰ ਵਿਖੇ ਨਾ ਜਦੋਂ ਵੀ ਇਹ ਭਾਜੀ ਹਣੀ ਸਾਡੇ ਕੋਲ ਆਏ ਨੇ ਮਤਲਬ ਮਹਿਰ ਨਹੀਂ ਸੀਗੇ ਆਪਣੇ ਪੰਜਾਬੀ ਭਰਾ ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਦੇ ਜਿਹੜੇ ਆ ਉਹ ਗੁਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟ੍ਰੋਪੀਨ ਤੇ ਮਥਿਲਿਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀਗਾ ਆਪਾਂ ਨਾਲ ਲਿਆਏ ਕਿਉਂਕਿ ਜੋ ਵੀ ਉਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾਲੀ ਸਾਰੇ ਡੰਗਰਾਂ ਨੇ ਅਹੀਂ ਸਾਈਨਾਈਡ ਪాయిਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ 스냅ਸ਼ਾਟ ਆਪਾਂ ਆਕੇ ਫਰਸਟ ایڈ ਟ੍ਰੀਟਮੈਂਟ ਜਿਹੜਾ ਇਹਨੂੰ ਦਿੱਤਾ ਨਾਲ ਆਪਾਂ ਨਾਰਮਲਸ ਲਾਈਨ ਦੀ ਫਲੂਇਡ ਥੈਰੇਪੀ ਦੀ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਮੈਡੀਸਿਨ ਲਖਵਾ ਕੇ ਉਹ ਸਾਰੀ ਸਾਈਨਸ ਮੰਗਵਾ ਕੇ ਸਾਰਿਆਂ ਨੂੰ ਆਪਾਂ ਮੈਥੀਲਨ ਬਲੂ ਤੇ ਜਿਹੜੀ ਐਟ੍ਰੋਪੀ ਨਾਲ ਬੰਦੀ ਰੋਜ਼ ਨਾਲ ਨਾਰਮਲਸ ਲਾਈਨ ਸਾਰਿਆਂ ਨੂੰ ਦਿੱਤਾ ਇਹ ਲਾਨ ਤੋਂ ਬਾਅਦ ਜਿਹੜਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ 5-7 ਜਾਨਵਰਾਂ ਦੀ ਹੋਈਆਂ ਟੋਟਲ ਕੋਈ 15-16 ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆ ਉਦਾਂ ਕੁੱਲ 25 ਜਾਨਵਰਾਂ ਨੂੰ ਇਚ ਰਾਨ ਗਏ ਸੀ ਉਹ ਚ 15 ਕ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ ਜ਼ਿਆਦਾ ਬਿਮਾਰ ਹੋਏ ਉਹਨਾਂ ਚੋਂ 6 ਸੱਤ ਜਾਨਵਰਾਂ ਦੀ ਮੌਤ ਹੋ ਚੁੱਕੀ ਸੀ ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ